ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ ਜੀ, ਅੱਜ ਫੌਜੀ ਸਾਹਿਬ ਕੋਲ ਫੇਰ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਵੀ ਅੰਮ੍ਰਿਤਸਰ ਹੀ ਪੈਂਦੀ ਆ। ਫੌਜੀ ਸਾਹਿਬ ਕੋਲ ਵੇਖੋ ਅੱਜ ਵੀ ਚਾਰ ਪੰਜ ਲੱਖ ਰੁਪਏ ਝੋਟੀਆਂ ਲੈ ਕੇ ਆਏ ਆ। ਤੇ ਚਲੋ ਪਿਛਲਾ ਮਾਲ ਦਾ ਸੇਲ ਹੋ ਚੁੱਕਿਆ ਤੇ ਬਾਈ ਜੀ ਉਹਨਾਂ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਬੜੀ ਕਿਰਪਾ ਦਿਆ ਜੀ ਪਰਮੇਸ਼ਰ ਦੀ, ਬਹੁਤ ਕਿਰਪਾ ਦਿਆ ਜੀ ਮਹਾਰਾਜ ਦੀ ਜੀ। ਹਾਂਜੀ, ਪਰਮੇਸ਼ਰ ਕਿਰਪਾ ਕਰੇ, ਹੋ ਜਾਂਦੀ ਹੈ, ਬੜੀ ਦਇਆ ਮਹਾਰਾਜ ਦੀ, ਸ੍ਰੀ ਗੁਰੂ ਰਾਮਦਾਸ ਦੀ ਦਇਆ ਬਹੁਤ ਜੀ।
ਚਲੋ ਐਂ ਹੀ ਆ ਬਾਜੀ, ਬਸ ਬਸ।
ਹਾਂਜੀ ਹਾਂਜੀ, ਉਹਦੀ ਦਇਆ ਹੋਣੀ ਪਰਮੇਸ਼ਰ ਦੀ ਜੀ।
ਮੇਰਾ ਬੰਦਾ ਅੱਜ ਬੰਦਾ ਮੇਰਾ ਹੱਸਣ ਲੱਗ ਗਿਆ ਜੋ ਕਹਿੰਦਾ ਫੌਜੀ ਸਾਹਿਬ ਜਾਣਾ।
ਹਾਂਜੀ ਹਾਂਜੀ ਹਾਂਜੀ, ਨਹੀਂ ਚੰਗੀ ਗੱਲ ਹੈ ਜੀ।
ਇਹ ਕਹਿੰਦਾ ਬੜਾ ਬੜਾ ਹੀ ਪਿਆਰ ਕਰਦਾ ਮੈਨੂੰ।
ਹਾਂਜੀ, ਪਿਆਰ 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 ਕਰਦਾ ਜੀ, ਪਿਆਰ ਕਰਦਾ ਵੀ ਮੁੰਡਾ ਬਹੁਤ ਜ਼ਿਆਦਾ ਚੰਗਾ ਹੋਵੇ।
ਹਾਂਜੀ ਹਾਂ,
ਗੱਲ ਤਾਂ ਪਿਆਰ ਦੀ ਹੁੰਦੀ ਹੈ ਜੀ, ਬੰਦਾ ਪਿਆਰ ਦਾ ਭੁੱਖਾ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਫੌਜੀ ਸਾਹਿਬ, ਕੁਛ ਨਹੀਂ, ਕੁਛ ਨਹੀਂ ਲੈ ਕੇ ਆਣਾ ਜੀ ਇੱਥੇ।
ਕੀ ਇੱਥੋਂ ਲੈ ਜਾਣਾ, ਇੱਥੇ ਕੁਛ ਨਹੀਂ ਲੈ ਜਾਣਾ ਜੀ। ਇੱਥੇ ਪਿਆਰ ਇੱਕ ਦੂਜੇ ਨਾਲ ਜਿੰਨਾ ਆਪਾਂ ਕਰ ਲਾਂਗੇ ਉਹ ਨਾਲ ਜਾਣਾ ਜੀ।
ਬਸ ਜੀ ਬਸ।
ਹਾਂਜੀ ਜੀ, ਬੜੀ ਕਿਰਪਾ ਦਿਆ ਕਿ ਮਹਾਰਾਜ।
ਹੋਰ ਸੁਣਾਓ ਫੌਜੀ ਸਾਹਿਬ, ਮਾਲ ਵੇਖਿਆ ਫਿਰ?
ਹਾਂਜੀ, ਮਾਲ ਵੇਖ ਗਿਆ ਜੀ, ਆਪਾਂ ਜਿਹੜੀ ਪਾਈ ਵੀਡੀਓ ਮਾਲ ਉਦਣ ਹੀ ਉਸੇ ਡੇਟ ਦੇ ਵਿੱਚ ਹੀ ਵੇਖ ਗਿਆ ਜੀ ਆਪਣਾ।
ਟਿਕਟਾਂ ਨੂੰ ਵੇਖਣਾ
ਹਾਂ, ਟਿਕਟਾਂ ਨੂੰ ਸ਼ਾਮਾਂ ਨਹੀਂ ਪਈਆਂ ਹਿਸਾਬ ਨਾਲ। ਹਾਂਜੀ ਹਾਂਜੀ, ਮਾਲ ਚੰਗਾ ਚੰਗੇ ਨੇ ਵਿਕਣਾ ਹੀ ਹੈ ਜੀ। ਹਾਂਜੀ, ਚੰਗਾ ਮਾਲ, ਚੰਗਾ ਮਾਲ ਤੇ ਭਾਅ, ਦੋ ਚੀਜ਼ਾਂ ਹੋਣਗੀਆਂ, ਦੋਨੇ ਵਿਕਣਾ ਹੀ ਵਿਕਣਾ ਜੀ।
ਵਿਕਣਾ ਵਿਕਣਾ, ਬਿਲਕੁਲ ਬਿਲਕੁਲ, ਵਿਕਣਾ ਹੀ ਵਿਕਣਾ, ਬਿਲਕੁਲ।
ਹਾਂ, ਮਾਲ ਚੰਗਾ ਹੋਊ ਜੇ ਭਾਅ ਹੀ ਨਹੀਂ ਚੰਗਾ ਹੋਊ ਤਾਂ ਫਿਰ ਵੀ ਨਹੀਂ ਵਿਕਣਾ।
ਨਾ ਉਹ ਹੈਗਾ ਫੌਜੀ
ਹਾਂ, ਭਾਅ ਨਾਲ ਮਾਲ ਚੰਗਾ ਹੋਊ ਤੇ ਭਾਅ ਚੰਗਾ ਹੋਊ, ਨਾਲ ਪਰਮੇਸ਼ਰ ਆਪੇ ਕਿਰਪਾ ਕਰ ਦਿੰਦਾ ਜੀ।
ਸਾਹਿਬ। ਅੱਜ ਹਾਰ ਹੁਰ ਕਿਵੇਂ ਪਾਤਾ ਜੀ?
ਅੱਜ ਮੈਂ ਕਿਹਾ ਸ਼ੌਂਕ ਸੀ ਮੈਨੂੰ, ਮੈਂ ਹਾਰ ਪਾ ਕੇ ਵੀ ਮਈਆਂ ਨੂੰ ਵੇਚੀਏ।
ਇਹ ਫਿਰ ਆਪਾਂ ਲਾਵਾਂਗੇ ਕਿ ਨਾਲ ਹੀ ਜਾਓ?
ਨਹੀਂ ਲਾਉਣੇ ਨਹੀਂ, ਨਾਲ ਹੀ ਜਾਣਗੇ ਜੀ ਹਾਰ, ਜਿਹੜੀ ਜਿਹੜੀ ਮੈਂ ਇਹਨੂੰ ਪਾਇਆ ਹਾਰ ਨਾਲ ਹੀ ਜੀ।
ਅੱਛਾ, ਨਾਲ ਹੀ ਜਾਣਗੇ, ਠੀਕ ਆ। ਫਿਰ ਤੁਸੀਂ ਇੱਕ ਕੰਮ ਗਲਤ ਕੀਤਾ, ਹੁਣ ਇਹਨੇ ਨਾਰਾਜ਼ ਹੋਣਾ, ਇਹਨੇ 10 ਲੱਖ ਦਾ ਪਾਇਆ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਉਹ ਦੋ ਮਿਲੇ, ਉਹ ਮਤਲਬ 20 ਵਾਲੇ ਦੋ ਮਿਲੇ ਸੀ ਤੇ ਇੱਕ 10 ਵਾਲਾ ਮਿਲਿਆ, ਸੋ ਲੈ ਆਂਦਾ। ਇੱਥੇ ਪਿੰਡੋਂ ਚੀਜ਼ਾਂ ਥੋੜ੍ਹਾ ਘੱਟ ਮਿਲਦੀਆਂ, ਸ਼ਹਿਰ ਨਹੀਂ ਗਏ। ਹਾਂਜੀ, ਤਾਂ ਕਰਕੇ ਉਹ ਤਾਂ ਪੰਜਾਂ ਨੂੰ ਪਾਉਣੇ, ਉਹ ਮਿਲੇ ਫਿਰ ਤਿੰਨ।
ਹਾਂ, ਇਹ ਤਾਂ ਗੱਲ ਸਹੀ ਗੱਲ। ਤੇ ਫੌਜੀ ਸਾਹਿਬ ਉਹਨਾਂ ਨੂੰ ਬਾਤ ਨਹੀਂ ਵੇਖੀ ਜਾਂਦੀ ਹੁਣ।
ਕੋਈ ਨਹੀਂ, ਉਹਨਾਂ ਨੂੰ ਗਾਂਹ ਅਗਲੀ ਵਾਰ ਪਾਵਾਂਗੇ ਜ਼ਰੂਰ ਜੀ।
ਚਲੋ ਗਾਣ ਮੇਰੇ ਘਰ ਕਹਿਣਾ, ਤੁਸੀਂ ਹਾਰ ਹੀ ਪਾ ਕੇ ਵੇਚਿਆ ਕਰੋ, ਕੋਈ ਬਹਿਣਾ ਜੀ।
ਆ ਹਾਂਜੀ ਹਾਂਜੀ, ਨਹੀਂ ਹਾਰ ਪਾ ਕੇ ਵੇਚਾਂਗੇ ਯਾਰ, ਕੋਈ ਗੱਲ ਨਹੀਂ, ਕੋਈ ਹਾਰ ਤੋਂ ਯਾਰ ਕਿਹੜੀ ਗੱਲ ਜੀ, ਹਰ ਵਾਰ ਆਪਾਂ ਪਾਵਾਂਗੇ, ਹਰ ਹਰ ਵਾਰ ਪਾਵਾਂਗੇ।
ਹਾਂ, ਕੋਈ ਵੱਡੀ ਗੱਲ ਨਹੀਂ, ਹਰੇਕ ਜਿਹੜੀ ਮੈਂ ਲਿਆ ਗਿਆ ਉਹ ਚੱਲਣ ਦੋ।
ਹਾਂਜੀ, ਛੋਟ ਵੀ ਖੁੱਲੀ ਕਰਾਂਗੇ, ਹਾਰ ਵੀ ਪਾਵਾਂਗੇ, ਕੋਈ ਗੱਲ ਨਹੀਂ ਜੀ।
ਵਾਹ ਵਾਹ, ਉਹ ਨਾ
ਜਿਹੜਾ ਮੈਂ ਲਊ ਹਾਰ ਨਾਲ ਜਾਊ, ਇਹ ਨਹੀਂ ਹਾਰ ਲਾ ਕੇ ਟਰੰਕ 'ਚ ਰੱਖ ਲਾਂਗੇ, ਉਹ ਨਹੀਂ ਕੰਮ ਜੀ।
ਨਾ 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 ਨਾ, ਹਾਰ ਨਾਲ ਹੀ ਜਾਣਗੇ।
ਹਾਂਜੀ, ਨਾਲ ਹੀ ਜਾਊਗਾ। ਇਹਨਾਂ ਨਾਲੋਂ ਕੀ ਚੰਗਾ ਜੀ, ਮਾਲ ਨਾਲੋਂ ਕੁਛ ਨਹੀਂ ਚੰਗਾ ਆਪਾਂ ਨੂੰ।
ਬਸ ਬਸ, ਔਖਾ ਮਿਲਦਾ ਜੀ।
ਇਹ ਦੁੱਧ ਪੁੱਤ ਜਿਹੜਾ ਬੜਾ ਔਖਾ ਮਿਲਦਾ ਜੀ। ਹਾਂ, ਮਹਾਰਾਜ ਕਿਰਪਾ ਕਰੇ ਸਭ ਨੂੰ ਦੇਵੇ ਪਰਮੇਸ਼ਰ, ਹਰ ਇੱਕ ਨੂੰ ਦੇਵੇ।
ਵਾਹ ਜੀ ਵਾਹ, ਬਿਲਕੁਲ। ਤੇ ਫੌਜੀ ਸਾਹਿਬ ਕਰੀ ਸ਼ੁਰੂ ਫਿਰ?
ਹਾਂਜੀ ਹਾਂਜੀ, ਕਰੋ ਜੀ, ਕਰੋ ਜੀ।
ਆ ਜਾਓ, ਆ ਜਾਓ।
ਹਾਂਜੀ,
ਇਹ ਸੂਈ ਹੈ ਜੀ?
ਇਹ ਸੂਈ ਹੈ ਜੀ ਕੱਲ੍ਹ ਦੀ।
ਅੱਛਾ ਜੀ, ਆ ਫੜਾ ਦਿਓ ਮੈਨੂੰ।
ਹਾਂਜੀ ਹਾਂਜੀ, ਇਹ ਕੱਲ੍ਹ ਦੀ ਸੂਈ ਆ ਜੀ।
ਆ ਜਾਓ ਤੁਸੀਂ, ਅੱਜ ਖੋਲੋ। ਆ ਤੁਸੀਂ ਖੋਲੋ।
ਹਾਂਜੀ, ਦੂਜੇ ਸੂਏ ਝੋਟੀ ਆ, ਛਿੱਗੀ ਦੰਦੀ ਆ ਜੀ।
ਥੋੜਾ ਥੱਲੇ ਇੱਕ ਖੜ ਜਾਓ, ਥਣ ਤੁਹਾਨੂੰ ਵਿਖਾਓ ਮਾੜਾ ਚੰਗੀ ਤਰ੍ਹਾਂ।
ਥਣ ਵਿਖਾਓ ਜੀ, ਥਣ ਬੜਾ ਕਿਰਪਾ ਨਾਲ ਮਹਾਰਾਜ ਨੇ ਬੜਾ ਥਣ ਸੋਹਣਾ ਲਾਇਆ ਜੀ।
ਇਹ ਬੜੇ ਬੜਾ ਬੜਾ ਵਧੀਆ ਥਣ
ਹਾਂ, ਸੁੰਬੇ ਵਾਲਾ ਥਣ ਹੈ, ਵੇਖੋ ਸਿੱਧਾ।
ਸਿੱਧਾ ਬਿਲਕੁਲ।
ਹਾਂ, ਲੋਕ ਕਹਿੰਦਾ ਸੁੰਬੇ ਵਾਲਾ ਥਣ ਜੀ।
ਬਾਜੀ ਖੋਲੋ,
ਹਾਂ, ਖੋਲੋ ਜੀ, ਛਿੱਗੀ ਝੋਟੀ, ਦੂਜਾ ਸੂਆ ਜੀ।
ਚਲੋ ਜੀ। ਵੇਖੋ ਵੱਡੀ ਝੋਟੀ ਆ ਤੇ ਹਾਰ ਵੀਹਾਂ ਦਾ ਪਾਇਆ ਨੂੰ ਬਾਈ ਉਹਨਾਂ ਨੇ।
ਹਾਂਜੀ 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 ਹਾਂਜੀ, ਮਹਾਰਾਜ ਮਹਾਰਾਜ ਕਿਰਪਾ ਕਰੇ ਜੀ, ਪਰਮੇਸ਼ਰ ਦਾ ਮਾਲ ਹੈ ਜੀ, ਆਪਣਾ ਨਹੀਂ ਪਰਮੇਸ਼ਰ ਦਾ।
ਐ ਇਹ ਸ਼ਿੰਗਾਰ ਸ਼ਿੰਗੂਰ ਵੇਖ ਕੇ ਗੱਡੀ ਸੋਹਣੀ ਲੱਗਦੀ ਆ। ਆ ਵੇਖੋ ਤੇ ਫੌਜੀ ਸਾਹਿਬ ਕਿੰਨਾ ਬੋਲਾ?
ਤੇ ਬੋਲਾ ਇਹਦਾ 10 ਕਿਲੋ ਜੀ, ਕੱਲ੍ਹ ਦੀ ਸੂਈ ਆ, 10 ਕਿਲੋ ਬੋਲਾ।
10 ਕਿਲੋ ਬੋਲਾ। ਵੇਖੋ
ਹਾਂਜੀ, ਉਹ ਸਾਹਿਬ ਹੈ 17 18 ਲੀਟਰ ਦੀ ਮਾਲਕ ਆ, ਸੂਈ ਕੱਲ੍ਹ ਦੀ ਹੈ।
ਤੇ ਫੌਜੀ ਸਾਹਿਬ ਕਿੱਧਰੋਂ ਆਈ ਇਹ?
ਇਹ ਸਰਸੇ ਆਈ ਹੈ ਜੀ।
ਸਰਸੇ ਸਰਸੇ ਇਲਾਕੇ ਤੋਂ ਤੇ ਮਾੜੀ ਤੜੀ ਮੈਂ ਇਲਾਕੇ ਮੈਂ ਨਹੀਂ ਖੜਨੀ।
ਹਾਂਜੀ, ਸਰਸੇ ਇਲਾਕੇ ਦੀ।
ਆ ਜਾਓ।
ਦੇਖੋ, ਬਹੁਤ ਮੈਂ ਨੂੰ ਰੱਬ ਨੇ ਸਰੀਰ ਸੋਹਣਾ ਦਿੱਤਾ, ਕੱਦ ਵੇਲ ਬਹੁਤ ਸੋਹਣਾ।
ਦਿਖਾਓ। ਉਹ ਉੱਥੇ ਖੜਾ ਬਾਈ ਜੀ, ਉੱਥੇ।
ਆਰਾਮ ਨਾਲ ਇੱਥੇ ਡੱਕ, ਅੱਗੇ ਡੱਕ, ਅੱਗੇ।
ਵੇਖੋ ਤਾਜੀ ਸੁਣੇ ਬੱਚੇ ਬੜਾ ਕਰਦੇ ਆ।
ਆਰਾਮ ਨਾਲ, ਆਰਾਮ ਨਾਲ।
ਗੋਰਾ ਮੜਾ ਪਿੱਛੇ ਪਿੱਛੋਂ ਹੱਥ ਦੀ।
ਸੂ ਲੱਗਾ ਨੇ ਜਰਾ ਬੱਚੇ ਤੇ ਜਰਾ ਆਰਾਮ ਨਾਲ, ਆਰਾਮ ਨਾਲ।
ਇੱਥੇ ਖੜਾ ਹੋ, ਇੱਥੇ ਖੜਾ ਹੋ।
ਅੱਗੇ ਡੱਕ, ਡੱਕ, ਡੱਕ।
ਆ ਇਹ ਵਿਖਾਓ ਥਾਂ।
ਬੱਚੇ ਦਾ ਕਰਨ ਜਾਂਦੀ, ਵਿਖਾਓ ਥਾਂ ਜੀ।
ਹਾਂ,
ਐ ਸੁੰਬੇ ਵਾਲਾ ਥਣ ਤਿੱਖਾ ਐ ਚਵਾਈ ਹੋ ਗਈ ਐਡੀ ਐਡੀ ਮੋਟੀ ਜਿਹੀ ਬਾਲਟੀ 6 ਕਰੂਗੀ ਮੈਂ।
ਬਸ ਪਿੱਛੇ। ਲੋ ਵੇਖੋ, 6 ਕਰੂ ਬਾਲਟੀ ਦੇ।
ਬਹੁਤ ਸੋਹਣੀ ਥਣ ਚੰਗਾ ਉੱਪਰ ਦੀ ਚਵਾਈ ਬਣਨੀ ਜੀ, ਥਣ ਦੇ ਨਾਲ ਚਵਾਈ ਬਣਨੀ।
ਬਸ ਜੀ ਬਸ। ਹੋ ਗਿਆ ਨੀਲੀ ਦਾ ਸਿਰਾ ਹੋ ਗਿਆ ਹੋਈ ਸਾਹਿਬ।
ਹਾਂਜੀ, ਨੀਲੀ ਦਾ ਕਰੀਬੀ ਤੇ ਚੰਗੀ ਰੱਖਦੇ ਆਪਾਂ ਜੀ।
ਹਾਂ, ਨੀਲੀ ਨਹੀਂ ਛੱਡਣੀ, ਨੀਲੀ ਲੈ ਕੇ।
ਹਾਂਜੀ ਹਾਂਜੀ, ਨੀਲੀ ਨੂੰ ਸਾਰੀ ਕਿਰਪਾ ਸਾਰੀ ਹੁੰਦੀ ਆ।
ਬਸ ਠੀਕ ਆ, ਚਲੋ।
ਹਾਂਜੀ, ਗਾਹ ਨਾ ਥੋੜਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਭਾਈ ਸਾਹਿਬ ਫਿਰ।
ਲੈ ਜਿੰਨੇ ਦੀ ਹੈਗੀ ਦੇ ਦੋ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ। ਝੋਟੀ ਚੰਗੀ, ਦੂਜਾ ਸੂਆ, ਛਿੱਕੀ ਦੰਦੀ ਆ ਜੀ, ਛੇ ਦੰਦ ਆ। ਜਦੋਂ ਸੂਸਾ ਲੱਗਾ ਹੋਵੇ, ਚਲੋ ਕੱਲ ਦੀ ਸੂਈ ਸੀ ਤੇ ਇੱਕ ਹੋਰ ਝੋਟੀ ਪਾਉਣੀ, ਉਹ ਬੰਦੇ ਅੱਜ ਸਵੇਰੇ ਬਦੋ ਬਦੀ ਲੈ ਗਏ, ਬਦੋ ਬਦੀ ਸੈਦੋ ਦੇ ਦੇ। ਮੈਂ ਲੈ ਜਾਓ ਫਿਰ, ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਆਪਾਂ।
ਹਾਂਜੀ, ਚਲੋ ਕੋਈ ਨਹੀਂ ਹੁੰਦਾ,
ਹਾਂਜੀ, ਕੋਈ ਨਹੀਂ, ਜਿੱਥੇ ਜਿੱਥੇ ਇਹਨਾਂ ਦੇ ਕਰਮ ਚਲੇ ਜਾਣਾ ਜੀ।
ਬਿਲਕੁਲ।
ਹਾਂਜੀ, ਝੋਟੀ ਦੀ ਸੀਜ਼ਨ ਹੋਵੇ ਤੇ 1.75 ਲੱਖ ਦੀ ਆ ਜੀ, ਔਰ ਆਪਾਂ ਭਾਅ ਨਾ ਲਈ ਭਾਅ ਨਾ ਦੇਣੀ ਆ ਜੀ। ਹਾਂਜੀ, ਡੇਢ ਦੀ ਦੇ ਦਈਏ ਜੀ। ਕੱਟੀ ਬੜੀ ਜੋ ਵੇਖੋ, ਕੱਟੀ ਦਾ ਨਹੀਂ ਕੋਈ ਬੰਦਾ ਜਿਹੜਾ ਸੂ ਲੱਗਾ ਕੋਈ ਹੋਰ ਛੋੜ ਕਰ ਦਿੰਦੇ ਆ।
ਆਏ ਪੁੱਛਦਾ ਮੈਂ ਪਿੱਛੇ ਵੀਡੀਓ ਬਣਾ ਕੇ ਆਇਆ, ਬੜਾ ਸੋਹਣਾ ਰੇਟ ਕੀਤਾ।
ਹਾਂਜੀ, ਚੰਗਾ ਰੇਟ ਹਿਸਾਬ ਲਓ ਫੇਰ ਹੀ ਚੰਗਾ ਜੀ।
ਇਹ ਝੋਟੀਆਂ ਰਾਜਸਥਾਨ ਦੀਆਂ, ਆਪਾਂ ਵੀ ਫਿਰ ਉਨਾ ਹੀ ਕਰਨੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ, ਆਪਾਂ ਵੀ ਉਨਾ ਹੀ ਕਰਨਾ ਜੀ।
ਹਾਂ,
ਚਲੋ 1.45 ਦੀ ਦੇ ਦਾਂਗੇ ਜੀ, ਕੋਈ ਗੱਲ ਨਹੀਂ, ਹੋਰ ਛੋਟ ਕਰ ਦਾਂਗੇ, ਕੋਈ ਗੱਲ ਨਹੀਂ।
ਨਹੀਂ ਆਪੇ ਹੀ ਕਰਦੇ ਫਿਰ, ਆਪੇ ਹੀ ਕਰ, ਇੱਕੋ ਹੀ ਗੱਲ ਕਰ ਦਿਓ, ਇੱਕੋ ਹੀ
ਝੋਟੀ ਵੀ ਚੰਗੀ ਹੈ ਜੀ। ਇੱਕੋ ਹੀ ਗੱਲ, 1.40 ਦੀ ਝੋਟੀ, 500 ਛੋੜ।
ਬਸ, ਇਹ ਤੋਂ ਥੱਲੇ ਨਹੀਂ।
ਹਾਂਜੀ, 1.40 ਦੀ, 1.40 ਦੀ, 1.40 ਦੀ ਝੋਟੀ, 500 ਛੋੜ।
ਬੜੀ ਝੋਟੀ ਜਿਹੜੀ ਸੂ ਲੱਗਾ ਮਾਂ
ਠੀਕ ਹੈ ਜੀ। ਚੰਗਾ ਮਾਲ ਮੁੱਲ ਨਹੀਂ ਆਉਣਾ ਜੀ।
ਬਿਲਕੁਲ
ਮੈਂ ਜਿਆਦਾ ਚੰਗੀ ਆ, 17 18 ਕਿਲੋ ਦੀ ਮਾਲਕ ਆ।
ਜਿਹੜਾ ਸੂ ਲੱਗਾ ਅੱਜ।
ਠੀਕ ਆ।
ਜਿਹੜਾ ਸੂ ਲੱਗਾ, ਸੂ ਨਾਲ ਜਿਹੜਾ ਡੰਗਰ ਥੋੜਾ ਤਹਿ ਮਾਰਦਾ, ਫਿਰ ਵੀ ਵੇਖੋ ਆਪਣੇ ਆ, ਕੋਈ ਨਹੀਂ, ਹੋਰ ਮੌਕੇ ਤੇ ਹੋਰ ਕਰ ਦਾਂਗੇ।
ਚਲੋ ਕਰ ਦੇ, ਖੁਸ਼ ਕਰ ਦੇ, ਹੋਰ ਕਰ ਦੇ ਮੌਕੇ ਮੌਕੇ ਖੁਸ਼ ਕਰ ਦੇਣਗੇ, ਕੋਈ ਗੱਲ।
ਹਾਂਜੀ, 1000 ਛੋੜ ਕਰ ਦਾਂਗੇ, ਕਿਹੜੀ ਗੱਲ ਹੈ।
ਲੋ ਹਜ਼ਾਰ 40 ਦੇ, ਹਾਂ ਕੋਈ ਗੱਲ ਨਹੀਂ, ਚੱਲਣ ਦੋ।
40 ਜੋ 1000 ਛੋੜ, 40 ਜੋ 1000 ਛੋੜ ਕਰ ਦਾਂਗੇ, ਕਿਹੜੀ ਗੱਲ ਹੈ ਜੀ। ਮਹਾਰਾਜ ਨੇ ਬੜਾ ਕੁਝ ਦਿੱਤਾ ਜੀ।
ਲਓ ਜੀ, ਆ ਗਈ ਲੋਹੀ।
ਹਾਂਜੀ, ਇਹ ਲੋਹੀ ਜੀ ਪਰਸੋਂ ਦੀ ਸੂਈ ਆ, ਸਾਫ ਕਰਤੀ, ਵੀਡੀਓ 'ਚ ਪਾਉਣੀ ਨਹੀਂ, ਪਰ ਮੁੰਡਾ ਦਾ ਚਲ ਪਾ ਦਈਏ, ਕੋਈ ਗੱਲ ਨਹੀਂ, ਮਾਲ ਕਰਕੇ ਮਈਆਂ ਤੇ ਚਾਰ ਪੰਜ ਸੀ।
ਹਾਂ ਠੀਕ ਆ, ਕੋਈ ਜਾਣ ਦੋ, ਜਾਣ ਦੋ।
ਹਾਂਜੀ, ਕੋਈ ਗੱਲ ਨਹੀਂ, ਜਿਹਦੇ ਕਰਮਾਂ 'ਚ ਤੇ ਲੈ ਜਾਊਗਾ। ਹਾਂਜੀ ਹਾਂਜੀ, ਲੋਹੀ ਇਹ ਦੂਜਾ ਸੂਆ ਜਿਹਦਾ ਵੀ ਪਿਓਰ ਦੂਜਾ ਸੂਆ, ਥੋੜੀ ਜਿਹੀ ਪੈਣੇ ਜਾਈ ਕਰਕੇ ਛੇਤੀ ਸੁੱਕੀ।
ਲੋ ਜੀ, ਵੇਖੋ ਕਰਾ ਲੋਹੀ ਝੋਟੀ। ਤੇ ਹਾਂਜੀ, ਨੂੰ ਬਣਾ ਦਿਓ
ਇਹ ਵੀ ਸਰਸੋਂ ਆਈ ਹੈ ਜੀ, ਇਹ ਵੀ ਸਰਸੋਂ ਆਈ ਹੈ, ਜਿਹੜਾ ਪੈਣੇ ਜਾਈ ਕਰਕੇ ਸੁੱਕੀ ਆ।
ਹਾਂ, ਸਰਸੇ ਦੀ ਝੋਟੀ ਹੈ ਜੀ। ਝੋਟੀ ਦੀ ਵੇਲ ਵੇਖੋ ਕਿੱਡੀ ਆ,
ਹਾਂਜੀ, ਖਾ ਪੀ ਕੇ ਬਣੂਗੀ ਝੋਟੀ ਜੇ ਬਹੁਤ ਜੀ।
ਅਜੇ ਬੰਨਾ ਝੋਟੀ ਨੇ ਖਾ ਪੀ ਕੇ ਪੂਰਾ।
ਹਾਂਜੀ ਹਾਂਜੀ, ਚਵਾ ਇਹਦਾ ਨਾ ਮੋਟਾ ਚਵਾ ਰੁਕ ਰੁਕਦਾ।
ਚਲੋ ਵਿਖਾਓ ਮੂੰਹ ਮਾ।
ਵਿਖਾ ਮੂੰਹ ਬਈ, ਇਹਨੂੰ ਵਿਖਾ, ਅੱਗੋਂ ਫੜੀ ਦੇ ਇਹਨੂੰ, ਮੂੰਹ ਇੱਧਰੋਂ ਕਰ।
ਹਾਰ ਹੋਰ ਨਾਲ ਹੀ ਦੇਣੇ ਆ ਅਸੀਂ।
ਨਹੀਂ, ਹਾਰ ਨਾਲ ਹੀ ਜੀ, ਹਾਰ ਪਾਏ ਕਾਹਦੇ ਲਈ ਆਪਾਂ?
ਬਿਲਕੁਲ, ਚਲੋ ਚਲੋ ਲੈ ਬਿਲਕੁਲ।
ਆਪਣੇ ਨਹੀਂ ਹਾਰੇ, ਪਰਮੇਸ਼ਰ ਦੇ ਆ, ਪਰਮੇਸ਼ਰ ਦੀਆਂ ਮਈਆਂ, ਸ੍ਰੀ ਗੁਰੂ ਰਾਮਦਾਸ ਦੀਆਂ ਮਈਆਂ ਤੇ ਸ੍ਰੀ ਗੁਰੂ ਰਾਮਦਾਸ ਦੇ ਹਾਰ ਆ ਜੀ।
ਇੱਥੇ ਖੜਾ ਬਾਈ ਜੀ, ਇੱਥੇ ਖੜਾ ਮਾੜਾ ਜਿਹਾ। ਹੁਣ ਆਹ ਬਸ ਠੀਕ, ਚੱਲਣ ਦੋ।
ਹਾਂਜੀ, ਆਪਣੇ ਥੋੜੇ ਜੀ, ਆਪਾਂ ਇੱਥੇ ਕੁਛ ਨਹੀਂ ਆਪਣਾ। ਹਾਂਜੀ, ਇਹ ਵੀ ਤਾਜ਼ਾ ਬਸ ਦੋ ਹੀ ਦਿਨ ਹੋਏ ਸੂਈ ਨੂੰ।
ਚਲੋ ਕੱਟੀ ਕੱਟੀ ਆ ਗਈ ਫੌਜੀ ਕੱਟੀ
ਹਾਂਜੀ, ਇਹਦੇ ਮਗਰ ਕੱਟਾ, ਕੱਟੀ ਇਹਦੇ ਮਗਰ ਕੱਟਾ ਹੈ ਨਾ, ਇਹਦੇ ਮਗਰ ਕੱਟਾ, ਉਹਦੇ ਮਗਰ ਕੱਟੀ ਇੱਕ ਨੰਬਰ ਵਾਲੀ ਦੀ, ਇੱਕ ਨੰਬਰ ਵਾਲੀ ਮਗਰ ਕੱਟੀ ਆ, ਇਹਦੇ ਮਗਰ ਕੱਟਾ।
ਕੱਟਾ। ਹਾਂਜੀ
ਹਾਂਜੀ, ਇਹਦਾ ਹੀ ਹਾਂ ਨਾ ਲੈਣ ਦੇਣ ਵਾਲੀ ਆਪਾਂ ਕਰਨਾ ਜੀ।
ਹਾਂਜੀ, ਇੱਕੋ ਹੀ ਗੱਲ।
ਝੋਟੀ ਦੇ ਬੜੇ ਰੁਪਈਆਂ ਦੀ ਆ, ਜਿਹੜਾ ਸੂਬੀਆ ਪਹਿਲਾਂ ਆ ਕੇ, ਕੋਈ ਗੱਲ ਨਹੀਂ ਆ।
ਇਹਦਾ ਜਿਹੜਾ ਵਾ ਮੁੱਲ ਕਰਨ ਨੂੰ ਭਾਵੇਂ 1.30 ਕਰੀਏ, 40 ਕਰੀਏ, ਮੁੱਲ ਨਹੀਂ ਆਪਾਂ ਕਰਨਾ, ਠੀਕ ਹੈ ਜੀ। ਇਹ ਸਵਾ ਦੀ ਦੇ ਦਾਂਗੇ ਝੋਟੀ, ਠੀਕ ਹੈ ਜੀ।
ਨਹੀਂ, ਹੋਰ ਕਰ ਦੋ, ਇੱਕੋ ਹੀ ਗੱਲ।
ਹਾਂਜੀ, ਹੋਰ ਛੋਟ ਹੋਰ ਕਰ ਦਈਏ ਬਾ 5000 ਹੋਰ ਛੋੜ, 1.20 ਦੀ ਹੋ ਗਈ।
ਚਲੋ 1.20 ਦੀ।
ਜੇ ਅੱਜ ਕੋਈ ਲੈਂਦਾ 1.20 ਦੀ, ਜੇ ਮੁੜ ਕੇ ਨਹੀਂ, ਜੇ ਮੰਨ ਵੀ ਦੁੱਧ 15 ਕਿਲੋ ਕਰ ਲਿਆ ਤਿਆਰ, ਇੱਕ ਵੇਲੇ ਅੱਜ ਨਹੀਂ ਕੋਈ ਲੈਂਦਾ ਹੁਣ ਫਿਰ ਦੂਜੇ ਉਸ ਹਿਸਾਬ ਨਾਲ ਜਾਊਗੀ ਜੀ।
ਹਾਂ, ਹੋਰ ਫਿਰ ਤੁਸੀਂ ਸੰਭਾ।
15 ਕਿਲੋ ਵਾਲੇ ਨਾਲ ਹੁਣ ਇਹ ਕੋਈ 8-9 ਕਿਲੋ ਬੋਲੀ ਆ, ਇਹ ਆਉਂਦੀ ਸੂਬੀ ਆ। ਹੁਣ ਅੱਜ ਦਾ ਮੁੱਲ 1.20 ਜੀ, ਠੀਕ ਹੈ ਜੀ।
ਚਲੋ ਚਲੋ, ਅੱਜ ਦੀ ਤਰੀਕ ਦਾ।
ਹਾਂਜੀ, ਅੱਜ ਦੀ ਤਰੀਕ ਨਾਲ।
ਠੀਕ ਆ, ਨੀਲੀ।
ਹਾਂਜੀ ਹਾਂਜੀ, ਆਹ ਨੀਲੀ ਆ ਗਈ ਜੀ। ਇਹ ਦੂਜਾ ਸੂਆ ਜੀ, ਇਹ ਦੂਜਾ ਸੂਆ ਪਰਸੋਂ ਦੀ ਸੂਈ, ਇਹ ਇੱਧਰ ਦੀ ਆ ਜੀ, ਇਹ ਇੱਧਰ ਦੀ ਆਪਣੇ ਇਲਾਕੇ ਦੀ।
ਇਹ ਪੁੱਛ ਕਿੱਧਰ ਲਈ? ਅੱਛਾ, ਇੱਧਰ ਲਈ ਆ। ਲਓ ਜੀ, ਪਿਓਰ ਨੀਲੀ,
ਹਾਂਜੀ, ਪਿਓਰ ਨੀਲੀ ਬਿਲਕੁਲ, ਸਭ ਨਿਸ਼ਾਨੀਆਂ ਹੋਣਗੀਆਂ। ਤੇ ਪਰਸੋਂ ਦਾ ਸੂਆ ਬੋਲੀ ਆ, ਇਹਦੇ ਕੋਲ ਬੋਲੀ 10 ਲੀਟਰ।
10 ਕਿਲੋ ਬੋਲਾ ਹੀ ਆ।
ਹਾਂ, 10 ਕਿਲੋ ਬੋਲਾ।
ਝੋਟੀ ਸ਼ਿੰਗਾਰੀ ਪਈ ਫੌਜੀ ਸਾਹਿਬ ਨੇ।
ਹਾਂਜੀ ਹਾਂਜੀ, ਪਿਓਰ ਨੀਲੀ। ਕਿਆ ਬਈ
ਆਓ ਖਾਓ ਖਾਓ, ਮੜਾ ਇੱਕ ਮੂੰਹ ਮਾ ਇਹ ਰੱਖ, ਇੱਕ ਮਿੰਟ, ਫੋਟੋ ਖਿੱਚ, ਥੱਲੇ ਕਰੋ ਮੜਾ।
ਵਿਖਾ, ਪਿਓਰ ਨੀਲੀ ਆ ਸਾਰੀ।
ਚਲੋ ਚਲੋ, ਤੋਰੋ ਕਰੋ ਕਰਾਂ ਦੀ ਚੁਆਈ ਨੂੰ ਫੌਜੀ ਸਾਹਿਬ।
ਚਵਾਈ ਇੱਕ ਨੰਬਰ ਜੀ, ਚਵਾਈ ਆਪਣੇ ਮਈਆਂ ਦੀ ਐ ਹੋਊਗੀ, ਰੋਗ ਰੋਗ ਦੀ ਧਾਰ ਹੋਊਗੀ।
ਰੋਕ ਰੋਕ ਦੀ ਧਾਰ ਹੋਣੀ ਆ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਜੀ। ਇਹਨੂੰ ਜਿਹੜਾ ਸੂ ਲੱਗਿਆ ਉਹ ਪਰਸੋਂ ਦੀ ਸੂਈ ਆ, ਬੋਲੀ ਆ ਜੀ, ਬੋਲੀ 10 ਕਿਲੋ।
ਹਾਂਜੀ ਹਾਂਜੀ, ਠੀਕ ਆ। ਬੋਲਾ ਬੋਲਾ ਹੀ ਆ 10 ਕਿਲੋ।
ਹਾਂਜੀ ਹਾਂਜੀ,
ਇਹ ਫੌਜੀ ਸਾਹਿਬ ਵੀ ਚੰਗੀ ਚੰਗੀ ਝੋਟੀ ਆ, ਡੱਬ ਡੁੱਬ ਹਨਾ।
ਹਾਂ, ਚੰਗੀ ਝੋਟੀ ਬਹੁਤ ਵਧੀਆ ਜੀ, ਸੂਠਾ ਤੇ ਥੋੜਾ ਡੰਗਾ ਜੇ।
ਫੌਜੀ ਸਾਹਿਬ ਇੱਧਰ ਆਓ, ਇੱਥੇ ਆਓ, ਆ ਜਾਓ, ਇਹ ਥੱਲੇ ਕਰੋ,
ਇਹ ਲੱਭੀ ਨਹੀਂ ਆਈ ਅੱਜ ਆ ਜੀ, ਇਹ ਮਤਲਬ ਆਈ ਅੱਜ ਆ ਸਾਡੇ ਕੋਲ ਨਾ।
ਇੱਥੇ ਖਿੱਚੋ ਫੋਟੋ, ਔਰ ਸਾਰੀ ਖਿੱਚੋ ਫੋਟੋ। ਓਕੇ, ਚਲੋ ਲੈ ਚਲੋ ਚਲੋ। ਇੱਥੇ ਝਾਂਜਰਾਂ ਝੁੰਜਰਾਂ ਪਾਈਆਂ, ਖੜੋ ਮਾੜਾ ਜਿਹਾ, ਖੜੋ ਖੜੋ, ਹੁਣ ਫੇਰ ਵਿਖਾਓ।
ਇਹ ਡਰਦੀ ਹੈ, ਅੱਜ ਹੀ ਆਈ ਆ, ਲੱਭੀ ਨਹੀਂ ਕੋਈ ਤੇ ਫਿਰ ਅੱਜ ਹੀ ਲਈ ਆਈ।
ਹਾਂ ਹਾਂ ਹਾਂ, ਚਲੋ ਲੈ ਚੱਲ ਲੈ, ਕੋਈ ਗੱਲ
ਹਾਂਜੀ ਹਾਂਜੀ, ਤਾਂ ਕਰਕੇ ਡਰਦੀ ਥੋੜੀ, ਅੱਜ ਹੀ ਆਈ ਆ। ਲੱਭਦੀ ਮੈਂ ਕਿਹਾ ਨੀਲੀ ਵਾਲੀ ਬੂਰੀ ਇੱਕ ਜਾਂ ਬੂਰੀ ਜਾਂ ਨੀਲੀ ਪਾਉਣੀ ਆ ਆਪਾਂ ਨੇ।
ਪਾਣੀ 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 ਪਾਣੀ।
ਇਹ ਲੈ ਆਂਦੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਰਮ ਵਾਲੀ ਤੇ ਫਿਰ ਪਾ ਕੇ ਚੱਲ ਜੂਗੀ।
ਹਾਂਜੀ, ਫਿਰ
ਵੇਖ ਲਓ ਜਿੰਨੇ ਦੀ ਝੋਟੀਆਂ ਦੇ ਦੇਣੇ ਜੀ, ਕੋਈ ਗੱਲ ਹੀ ਨਹੀਂ। ਹਾਂਜੀ, ਮੁੱਲ ਕਰਨ ਨੂੰ ਤਾਂ 1.15 ਕਰਦੇ ਆ, 1.10 ਦੀ ਦੇ ਦੇਣਗੇ ਜੀ।
ਥੋੜੀ ਕਰੀਏ ਬਸ, ਥੋੜੀ।
ਆਪਾਂ ਛੋੜ ਹੀ ਕਰਨੀ, ਛੋੜ ਹੀ ਕਰਨੀ, ਇੱਕੋ ਹੀ ਗੱਲ, ਲੱਖ ਦੀ ਝੋਟੀ 500 ਛੋੜ, ਲੱਖ ਦੀ ਝੋਟੀ 500 ਛੋੜ, 15 ਕਿਲੋ ਵਾਲੀ ਆ, ਹੈਗੀ ਇੱਧਰ ਦੀ ਆ, ਦੁੱਧ 15 ਕਿਲੋ ਚਵਾਊਗੀ।
ਲੱਖ ਦੀ ਝੋਟੀ 500 ਜੋੜ।
ਪਹਿਲੇ ਸੂਏ 13 ਕਿਲੋ ਚਵਾਇਆ, ਅਰਕਾ 15 ਚਵਾਊਗੀ, ਹੁਣ ਬੋਲੀ 10, ਬੋਲੀ ਹੁਣ ਵੀ 10, ਬੋਲਾ 10 ਕਿਲੋ ਤੇ ਚਵਾਊਗੀ 15 ਕਿਲੋ, ਮਤਲਬ ਸੇਵਾ ਕਰਕੇ, ਬਾਕੀ ਦੁੱਧ ਸੇਵਾ ਦਾ, ਜਿੰਨੀ ਕਿਸੇ ਨੇ ਸੇਵਾ ਕਰ ਲੈਣੀ ਓਨਾ ਹੀ ਚੋ ਲੈਣਾ।
ਚਲੋ 10 ਕਿਲੋ ਬੋਲਾ ਹੀ ਹੈ, 10 ਕਿਲੋ ਬੋਲਾ ਹੀ ਹੈ। ਬਸ ਠੀਕ ਹੈ, ਸੇਵਾ ਦਾ
ਹਾਂਜੀ, ਜਿੰਨੀ ਕੋਈ ਸੇਵਾ ਕਰੂ, ਭਾਵੇਂ 15 ਦਾ 18 ਚੋਲੇ ਤੇ ਭਾਵੇਂ 5 ਕਿਲੋ ਨਿਰਾ ਹੀ ਚੋਲੇ ਜਦੋਂ ਕੋ ਪਾਊਗਾ।
ਬਸ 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 ਠੀਕ ਹੈ, ਚਲੋ ਠੀਕ ਹੈ, ਆ ਜਾਓ।
ਇਹ ਗੱਲ ਦੁੱਧ ਸੇਵਾ ਦਾ ਵੀ ਹੁੰਦਾ, ਬਾਲ ਦਾ ਵੀ ਸੇਵਾ ਦਾ ਹੁੰਦਾ।
ਜਾ ਫੌਜੀ ਸਾਹਿਬ,
ਹਾਂਜੀ ਹਾਂਜੀ, ਇਹ ਦੂਜੇ ਸੂਏ ਸੂਈ ਆ ਜੀ, ਇਹ ਲੋਕਲ, ਇਹ ਵੀ ਇੱਧਰ ਦੀ ਆਪਣੇ ਆਪ ਦੀ ਕੱਟੀ ਮਗਰ ਆ, ਇਹਦੇ ਮਗਰ ਕੱਟੀ, ਇਹਨੂੰ ਸੂਈ ਨੂੰ ਹੋਏ 5 ਦਿਨ, ਦੁੱਧ ਇਹਦੇ ਕੋਲ 10 ਲੀਟਰ।
ਇਹ ਵੀ ਇੱਥੋਂ ਲੋਕਲ ਆ, ਲੋਕਲ ਝੋਟੀ। ਇਹ ਕਿਹੜਾ ਘੱਟ ਉਧਰ
ਹਾਂਜੀ, ਮੈਂ ਚੰਗੀ ਆ ਜੀ, ਬਹੁਤ ਚੰਗੀ ਆ।
ਮੈਂ ਚੰਗੀ ਨਾ, ਥਣ ਬੜਾ ਵੇਲੇ ਵਰਗਾ।
ਹਾਂਜੀ, ਥਣ ਵਧੀਆ, ਚਵਾਈ ਆ ਇਹਦੀ ਮੋਟੀ, ਇਹਦੀ ਵੀ ਚਵਾਈ ਜਿਹੜੀ ਇੱਕ ਨੰਬਰ ਜੀ।
ਵੇਖ ਥਣ, ਵੇਖ ਕਿੰਨਾ ਕਿੰਨਾ ਜ਼ਬਰਦਸਤ ਥਣ ਲੱਗਾ, ਜ਼ਬਰਦਸਤ।
ਹਾਂ,
ਇਹ ਫੌਜੀ ਸਾਹਿਬ ਹੈ ਤਿੰਮੋਂ ਵਾਲੀਏ
ਮਾਲ ਚੰਗਾ ਲੈਣ ਨੂੰ ਜੀ ਕਰਦਾ ਜੀ, ਮਾਲ ਸਾਡੇ ਮਤਲਬ ਦਾ ਜੋ ਨਹੀਂ ਮਿਲਦਾ।
ਆ, ਪਰ ਬਸ
ਅਸੀਂ ਨੇ ਹੋਰ ਚੰਗਾ ਹੋਵੇ ਭਾਵੇਂ 2 ਲੱਖ ਲੈ ਲਈ, ਮੈਂ ਚੰਗੀ ਹੋਵੇ ਫਿਰ ਮਜ਼ਾ ਆਉਂਦਾ ਜੀ।
ਹਾਂ
ਮਾਲ ਦਾ ਹੀ ਮੁੱਲ ਵੇਖੋ ਜੀ, ਆਪਾਂ ਨੂੰ ਕਿਸੇ ਦੇਣਾ ਮਾਲ ਦਾ ਆਪਾਂ ਲਾਉਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਫੌਜੀ ਸਾਹਿਬ।
ਦੇ ਦਿਓ ਸੰਦੀਪ ਸਾਹਿਬ, ਜਿੰਨੇ ਦੀ ਮੱਝ ਆ ਦੇ ਦਿੰਦੇ ਜੀ, ਕੋਈ ਗੱਲ ਨਹੀਂ, ਕਿਹੜੀ ਗੱਲ ਹੈ ਜੀ। ਹਾਂਜੀ, ਇਹਦਾ ਮੁੱਲ ਤਾਂ ਲੱਖ ਕਰਦੇ ਆ ਜੀ, 95 ਦੀ ਦੇ ਦਈਏ ਜੀ।
ਨਹੀਂ, ਹੋਰ ਜਾਣ ਦਿਓ,
ਹੋਰ ਜਾਣਦੇ ਆ, ਇੱਕੋ ਗੱਲ, 90 ਦੀ ਮੈਂਹ ਤੇ 500 ਛੋੜ। ਦੁੱਧ 10 ਲੀਟਰ, ਕੱਟੀ ਮਗਰ, ਦੂਜਾ ਸੂਆ। ਵੱਡੀ ਮੈਂਹ ਆ, ਛੋਟੀ ਨਹੀਂ, ਵੱਡੀ ਮੈਂਹ ਆ, ਬਾਕੀ ਸੇਵਾ ਕਰੂ ਜਿੰਨਾ ਮਰਜੀ, 15 ਕਿਲੋ ਦੁੱਧ ਚੋ। ਹੁਣ 10 ਲੀਟਰ, ਪੰਜਵੇਂ ਦਿਨ ਦਾ ਸੂਆ, 90 ਦੀ ਦੇ ਦਾਂਗੇ।
ਹੋਰ ਜਾਣ ਦਿਓ ਫੌਜੀ ਸਾਹਿਬ।
ਹੋਰ ਜਾਣਦੀ ਹੈ, ਹੁਣ ਮੁੱਲ ਹੀ ਆਉਂਦਾ ਜਾਂ ਮਾਲ ਚੰਗਾ।
ਕੋਈ ਨਹੀਂ ਹੁੰਦਾ, ਜਾਣ ਦਿਓ। ਆ
ਹਾਂ, ਚਲੋ 99,000 ਦੀ ਹੋ ਗਈ, 99 ਦੀ ਹੋ ਗਈ।
ਇੱਕ ਦੋ ਹੀ ਹੋਰ ਛੱਡ ਦਿਓ, ਜਾਣ ਦਿਓ, ਕੋਈ ਜਾਣ ਦਿਓ।
ਹੋਰ ਚਲੋ ਦੋ ਹੀ ਸ਼ਰਤਾਂ ਚਲੋ 87 ਦੀ ਹੋ ਗਈ, ਕੋਈ ਤੁਹਾਡੀ ਖੁਸ਼ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਜਾਓ, ਆ 87 ਦੀ ਹੋ ਗਈ। ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ ਹੁੰਦਾ। ਖੜੋ ਖੜੋ ਫੌਜੀ ਸਾਹਿਬ। ਆਹ
ਇਹਨੇ ਡਰਨਾ ਜੀ। ਇਹ ਮੈਂਹ ਸੂਈ ਆ ਜੀ, ਸੂਈ ਹੈ 15 ਦਿਨਾਂ ਦੀ ਮੈਂਹ।
ਹਾਂਜੀ, 15 ਦਿਨਾਂ ਦੀ।
ਹਾਂ, 15 ਦਿਨ ਸੂਈ, ਬੱਚਾ ਮਰ ਗਿਆ ਸਾਡੇ ਕੋਲੋਂ। ਦੁੱਧ 10 ਲੀਟਰ ਆ, ਛਿੱਕੀ ਦੰਦੀ ਆ, ਮਿਲਦੀ ਇਸ ਤਰ੍ਹਾਂ ਪਹਾੜੇ।
ਅੱਛਾ, ਨਹੀਂ ਟੀਕਾ ਲਵਾਊਗੀ?
ਨਾ ਟੀਕਾ ਕਿਉਂ ਲਵਾਊਗੀ ਹੈ?
ਅੱਛਾ,
ਦੋ ਟਾਈਮ ਤਿੰਨ ਟਾਈਮ ਕੋਈ ਚੋ ਖੜੇ, ਲੱਤਾਂ ਕਰ ਕਰਕੇ ਮਿਲਦੀ ਆ ਪਹਾੜੇ।
ਲਓ ਜੀ,
ਚੰਗੇ ਦਿਨ ਡਰਦਾ ਹੀ ਡਰਦਾ ਹੀ ਮੜ ਜਾ।
ਡਰਦੀ ਡਰਦੀ ਆ ਜਾਓ, ਆ ਜਾਓ, ਆ ਜਾਓ।
ਇਹਨੂੰ ਲਿਆ, ਡਰਦੀ ਕੈਮਰੇ ਕੋਲ ਡਰਦੀ, ਸਾਈ ਨਾ ਲੈ ਜਾ।
ਤੋਰੋ ਤੋਰੋ ਤੋਰੋ। ਲਓ ਜੀ, ਵੇਖੋ ਜਰਾ, ਬੱਚਾ ਹੈ ਨਹੀਂ।
ਨਾ ਨਾ ਨਾ, ਇਹ ਆਪਣੇ ਘਰੇ ਸੂਈ ਆ, ਇਹ ਨਹੀਂ ਕਿਤੇ ਲਾਂਭੇ ਸੂਈ ਆ ਜੀ।
ਠੀਕ ਆ,
ਅਜੇ ਮੈਲਾ ਮਾਰੂਗੀ, ਮੈਲਾ ਮਾਰੂਗੀ, ਮਤਲਬ ਦੁੱਧ ਹੁਣ 10 ਲੀਟਰ ਆ, ਮੈਲਾ ਮਾਰੂ ਤੇ ਫੇਰ ਕੋਈ ਨਹੀਂ ਮਿਲਣਾ। ਇਹਨੂੰ ਲੈ, ਇਹਨੂੰ ਡਰਦੀ ਡਰਦੀ, ਆਰਾਮ ਨਾਲ, ਆਰਾਮ ਨਾਲ।
ਆ ਜਾਓ, ਆ ਜਾਓ, ਆਰਾਮ ਨਾਲ, ਕੋਈ ਨਹੀਂ।
ਇਹਨੂੰ ਲਿਆ, ਇਹ ਡਰਦੀ ਆ ਥੋੜੀ ਜਿਹੀ, ਡਰਦੀ ਆ ਥੋੜੀ ਜਿਹੀ।
ਡਰਦੀ ਥੋੜਾ ਡਰਦੀ ਆ।
ਹਾਂਜੀ, ਲਿਆ ਲਿਆ, ਹਾਂਜੀ ਹਾਂਜੀ, ਲਿਆਓ ਲਿਆਓ ਆਰਾਮ ਨਾਲ।
ਲਿਆਓ ਲਿਆਓ ਲਿਆਓ, ਕੋਈ ਨਹੀਂ, ਲਿਆਓ ਥੋੜਾ ਘੁਮਾ
ਕਈ ਡੰਗਰ ਕੈਮਰੇ ਤੋਂ ਡਰ ਜਾਂਦੇ ਆ, ਬੰਦੇ ਡਰ ਜਾਂਦੇ।
ਨਹੀਂ ਕਰ ਜਾਂਦਾ ਫੌਜੀ ਸਾਹਿਬ, ਕਰ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਉਦਾਂ ਨੂੰ ਗੱਲ ਠੰਡੀ ਧੀਰੀ ਆ, ਪਹਾੜੇ ਤੇ ਮਿਲਦੀ ਆ, ਕੈਮਰੇ ਤੋਂ ਕਈ ਵਾਰ ਡੰਗਰ ਡਰ ਜਾਂਦਾ।
ਬਿਲਕੁਲ ਬਿਲਕੁਲ,
ਹਾਂਜੀ, ਆਰਾਮ ਨਾਲ, ਆਰਾਮ ਨਾਲ।
ਆ ਜਾ, ਆ ਜਾ।
ਬਸ ਠੀਕ ਆ। ਉੱਥੇ ਤਾਂ ਨਹੀਂ ਜਾਂਦੀ, ਐ ਇੱਥੇ ਐਂ ਹੀ ਮਿਲੂਗੀ ਘਰੇ।
ਹਾਂਜੀ, ਨਹੀਂ ਇੱਥੇ ਮਿਲੂ ਜੀ, ਇੱਥੇ ਆਰਾਮ ਨਾਲ ਪਹਾੜੇ ਤੇ ਖੁਰਲੀ ਤੇ ਬੜੀ ਚੋਕਰ ਮੁੱਠ ਮਾਰ, ਉਸੇ ਵੇਲੇ ਮਿਲੂਗੀ।
ਇੱਥੇ ਜਿੱਦਾਂ ਮਰਜ਼ੀ ਹੋਵੇ ਸੀਲ। ਉਹ ਡਰਦੇ ਇੱਥੇ ਚੌਕਾ ਪਰ ਸੁੱਟ ਕੇ ਇੱਥੇ ਥੱਲੇ ਬਹਿ ਜਾਓ, ਭਾਵੇਂ ਹੁਣੇ ਬਹਿ ਥੱਲੇ, ਭਾਵੇਂ ਬੱਚੀ ਸੁੱਟ ਕੇ।
ਹਾਂ, ਭਾਂਡਾ ਨਾ ਮੋੜੂਗੀ, ਪਰ ਸੀਲ ਆ ਬਿਲਕੁਲ। ਉਹ ਡਰਦੀ ਆ ਥੋੜੀ ਜਿਹੀ, ਮਨ ਡਰੀ ਆ ਆਪਣੇ ਕੋਲ, ਕੈਮਰੇ ਕੋਲ ਡਰ ਗਈ ਆ।
ਫੌਜੀ ਸਾਹਿਬ, ਲਾਸਟ ਪੀਸ ਹੀ ਆ ਆਪਾਂ ਦੱਸ ਦੋ।
ਲਾਸਟ ਪੀਸ ਆ, ਕੋਈ ਗੱਲ ਨਹੀਂ, ਜਿੱਦਾਂ ਆਖੋ ਕਰ ਦਿੰਦੇ, ਕੋਈ ਗੱਲ ਨਹੀਂ ਜੀ। ਹਾਂਜੀ, 95,000 ਦੀ ਦੇ ਦਾਂਗੇ ਜੀ ਇਹ ਝੋਟੀ। ਲਈ ਤੇ ਵੱਧ ਆ ਬਹੁਤ, ਬੱਚਾ ਸਾਡੇ ਕੋਲੋਂ ਮਰਿਆ। ਹਾਂਜੀ, ਬੱਚਾ ਸਾਡੇ ਕੋਲੋਂ ਮਰਿਆ ਵਾ, ਲਈ ਤੇ ਬਹੁਤ ਲੱਖੋਂ ਕਿਤੇ ਥਾਂ ਲਈ ਹੈ। ਹਾਂਜੀ ਹਾਂਜੀ, ਹੋਰ ਜਾਣਦੀ।
ਨਹੀਂ ਨਹੀਂ ਨਹੀਂ, ਜਾਨ ਹੋਰ ਜਾਨ ਫੌਜੀ ਸਾਹਿਬ, ਬੱਚਾ ਬੁੱਚਾ ਹੈ ਨਹੀਂ।
ਚਲੋ ਫਿਰ 90,000 ਦੀ ਹੋ ਗਈ, 90 ਦੀ ਦੇ ਦਾਂਗੇ।
ਪੰਜ ਜਾਨ 85 ਦੀ,
ਉਹ ਤੇਰਾ ਭਲਾ ਹੋਵੇ, ਘਰ ਦੇ ਬੜੇ ਤਗੜੇ, ਬਹੁਤ ਘੱਟ ਦੇ ਜੀ।
ਹੋਰ ਜਾਨ ਦੀ ਪੰਜ ਪੰਜ 80 ਦੀ, 80 ਦੀ ਹੋ ਗਈ,
ਚਲੋ ਜਾਣ ਦੋ ਜੀ, ਚਲੀ ਕਹਿਤਾ ਤੁਸੀਂ ਕਹਿਤਾ ਤੇ 85 ਦੀ, 85 ਠੀਕ ਹੈ, 90 ਦੀ
85 85
ਜਾਨ ਦੋ 80 ਦੀ।
ਉਹਨੇ ਇੱਕ 15 ਦੀ ਆਪ ਲਈ ਆ ਜੀ, ਸਾਡੇ ਘਰ ਬੱਚਾ ਮਰਿਆ।
85 ਦੀ ਇੱਕ ਵਾਰ ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਇੱਕ
ਹਾਂ ਚਲੋ ਕੋਈ ਗੱਲ ਨਹੀਂ,
ਬੱਚਾ ਬੱਚਾ ਤੂੰ ਆਪ
15 ਦੀ ਆ, ਹਾਂ, 85 ਦੀ ਦੇ ਦਾਂਗੇ, ਲਈ 1.15 ਦੀ ਝੋਟੀ।
ਬਸ ਚਲੋ 85 ਜਾਣ ਦੋ, ਜਾਣ ਦੋ, ਜਾਣ ਜਾਣ ਦੋ।
ਹਾਂਜੀ, ਚਲੋ ਕੋਈ ਨਾ, ਬੱਚਾ ਮਰ ਗਿਆ, ਵੱਟਾਂ ਤਾਂ ਲੱਗਣਗੇ ਜੀ, ਸਾਨੂੰ ਲੱਗਣਾ ਉਹਦਾ ਸੀਲ ਸਲਾ ਗਿਆ।
ਤੇ ਬੋਲਦੇ ਆ ਰਿਹਾ ਪਰ ਬੇਲੀ ਬੋਲੇ ਫੋਨ ਆਂਦੇ ਵਾਧੂ।
ਬੜੇ ਫੋਨ ਜੀ ਬੜੇ, ਮਹਾਰਾਜ ਦੀ ਕਿਰਪਾ ਤੁਹਾਡੀ ਕੇ ਬਹੁਤ ਦੂਰੋਂ ਦੂਰੋਂ ਫੋਨ ਆਉਂਦੇ, ਫੌਜੀਆਂ ਦੇ ਵੀ, ਫੌਜੀ ਭਰਾਵਾਂ ਦੇ, ਦੂਜੇ ਘਰ ਵਾਲਿਆਂ ਦੇ ਵੀ ਬਹੁਤ। ਡਾਕਟਰ ਨੇ ਇੱਕ ਮੈਂ ਫਰੀਦਕੋਟ ਖੜੀ ਆ ਪਿਛਲੀ ਵੀਡੀਓ 'ਚ ਆਪਣੀ, ਹਾਂ, ਲੈਬੋਰਟਰੀ ਉਹਦੀ ਡਾਕਟਰ ਨੇ ਉਹਨੇ ਖੜੀ ਆ, ਇੱਕ ਮੋਗੇ ਦੇ ਬੰਦੇ ਨੇ ਖੜੀ ਆ, ਮਈਆਂ ਆਪਣੀਆਂ ਬੜੀ ਦੂਰ ਦੂਰ ਚਲ ਗਈਆਂ ਜੀ।
ਅੱਛਾ,
ਹਾਂਜੀ, ਮਾਲ ਚੰਗਾ, ਚਲੋ ਮਾਲ ਚੰਗਾ ਚੰਗੇ ਥਾਂ ਚੱਲ ਜਾਂਦਾ।
ਐ ਹੀ ਬੋਲਦਾ।
ਜਿਹਨੇ ਅਸੀਂ ਪੈਸੇ ਲਾਏ ਤੇ ਦੂਜੇ ਚੰਗੇ ਜਿਹਨੇ ਲਾਉਣੇ ਉਹ ਲੈ ਜਾਂਦਾ, ਜਿਹਨੇ ਪੱਧਰੇ ਲਾਉਣੇ ਉਹਨੇ ਆਪਣੇ ਪੱਧਰੇ ਲੈ ਜਾਣਾ।
ਬਿਲਕੁਲ ਬਿਲਕੁਲ ਜਾਣ ਲੈ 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 ਲੈ। ਬਿਲਕੁਲ ਬਿਲਕੁਲ ਜੀ, ਚੰਗੇ ਚੰਗਾ ਹੀ ਲੈਣਾ।
ਜਿਹੜੇ ਚੰਗੇ ਬੰਦੇ ਉਹਨਾਂ ਨੇ ਚੰਗੇ ਪੈਸੇ ਲਾਉਣੇ, ਚੰਗਾ ਹੀ ਮਾਲ ਲੈਣਾ। ਹਾਂਜੀ, ਮਹਾਰਾਜ ਕਿਰਪਾ ਕਰੇ।
ਸ਼ੌਂਕ ਸ਼ੌਂਕ ਨਾਲ ਕੰਮ ਕਰਦੇ ਭਾਈ ਉਹਨਾਂ ਸ਼ੌਂਕ ਨਾਲ ਰੱਖਿਆ।
ਹਾਂਜੀ, ਸ਼ੌਂਕ ਕੰਮ ਆਪਾਂ ਨੂੰ ਕਮਾਈ ਨਾਲ ਮਤਲਬ ਨਹੀਂ, ਕਮਾਈ ਆਪਾਂ ਨੂੰ 1000 2000 ਹੋ ਜੇ ਬੜੀ ਆ, ਸ਼ੌਂਕ ਆ ਆਪਾਂ ਨੂੰ ਮਤਲਬ ਡੰਗਰ ਚੰਗਾ ਲੈਣਾ, ਚੰਗੇ ਤੇ ਚਲੋ ਪੈਸੇ ਪਿੱਛੇ ਲੱਗ ਜਾਂਦੇ ਆ।
ਬਿਲਕੁਲ ਬਿਲਕੁਲ
ਹਾਂਜੀ, ਇਲਾਕੇ ਦੇ ਡੰਗਰ ਦੇ ਪੈਸੇ ਤੇ ਲੱਗਣਗੇ, ਤੁਸੀਂ ਵੀ ਸਿਆਣੇ ਜੀ।
ਬਿਲਕੁਲ ਜੀ। ਹਾਂਜੀ ਹਾਂਜੀ, ਚਲੋ
ਹਾਂਜੀ, ਮਾਲ ਚੰਗਾ ਜੇ ਹਰ ਇੱਕ ਨੂੰ ਚਲੋ ਲੈਣਾ ਕਰੇ, ਦੁੱਧ ਪੁੱਤ ਜਿਹੜਾ ਬੜਾ ਔਖਾ ਮਿਲਦਾ ਜੀ, ਪਰਮੇਸ਼ਰ ਸਭ ਨੂੰ ਦੇਵੇ।
ਬਾਤ ਮਿਲਦਾ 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 ਸਭ ਨੂੰ ਜਾਏ ਬਾਤ।
ਜਿਹੜਾ ਸਾਡੇ ਕੋਲ ਖੜਦਾ ਵਾ ਉਹ ਵੀ ਜੇ ਕੋਈ ਘਰ ਵਾਲਾ ਖੜਦਾ ਦੋ ਟਾਈਮ ਚੋਵੇ ਸੀਸ ਦੇਵੇ, ਗਾਲ ਨਹੀਂ ਕਿਸੇ ਕੋਲ ਲੈਣੀ, ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ। ਨਾ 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 ਨਾ,
ਜੋ ਹੈਗਾ ਉਹ ਦੱਸਣਾ, ਬੱਚਾ ਮਰ ਗਿਆ ਸਾਡੇ ਕੋਲੋਂ ਮਰਿਆ, ਪਰ ਵੱਟਾ ਅਸੀਂ ਲਾ ਲੈਣਾ, ਕਿਸੇ ਨੂੰ ਨਹੀਂ ਗਾ ਰੱਖਣਾ।
ਕੋਈ ਨਹੀਂ।
ਇਹ ਗੱਲ।
ਬੋਲੋ ਨੰਬਰ।
98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।